With your support, we can raise your voice globally.
ਉਹਨਾਂ ਨੇ ਪਗੜੀ ਇਸ਼ੂ ਨੂੰ ਬਿਲਕੁਲ ਮਤਲਬ ਕਿ ਫਰਾਂਸ ਦੇ ਰਾਸ਼ਟਰਪਤੀ ਦੇ ਸਾਹਮਣੇ ਲੈ ਕੇ ਆਇਆ ਹੀ ਨਹੀਂ ਹੈ।
With your support, we can address those issues that no other media talks about.
ਜੋ ਹਾਲ ਅਕਾਲੀਆਂ ਨੇ, ਬਾਦਲ ਕਿਆਂ ਨੇ, ਇਹਨਾਂ ਨੇ ਸਿੱਖੀ ਦਾ ਤਾਂ ਬੇੜਾ ਗਰਕ ਕੀਤਾ ਹੈ।
With your support, we can bring you breaking news from around the world.
It's about consulting our allies and having a dialogue. These lessons, as I stated, was learned while working with our coalition partners.
With your support, we can educate and inform everyone about who Sikhs are and connect our youth to Sikhi.
ਜਿਹੜਾ ਕੋਈ ਮਹਾਨ ਸਿੱਖ ਹੈ, ਕਿਹੜਾ ਤੁਹਾਡਾ ਰੋਲ ਮਾਡਲ ਹੈ?
ਸੰਤ ਗਿਆਨੀ ਜਰਨੈਲ ਸਿੰਘ ਭਿੰਡਰਾਂ ਵਾਲੇ।
And it's just representative of a culture that's all about peace.
Support your TV channel and help us take your voices to everyone around the world for every human rights issue.
United Sikh ਜਥੇਬੰਦੀ ਨੇ ਫ੍ਰੈਂਚ ਅਤੇ ਯੂਰਪੀਅਨ ਕੋਰਟਸ ਦੇ ਨਾਲ-ਨਾਲ United Nations Human Rights Committee ਦਾ ਦਰਵਾਜ਼ਾ ਵੀ ਖੜਕਾਇਆ।
All of this is only possible with your generous donations. Continue your support to us and let's go further together. To donate today, please log on to our website www.tv84.tv and donate via PayPal on our website, or you can mail us your donations to TV 84, 36-01, 37th Avenue, Long Island City, New York, 11101.
Waheguru ji ਕੀ ਫਤਿਹ। ਮੈਂ ਤੁਹਾਡੀ ਹੋਸਟ ਨੀਲਮ ਕੌਰ ਤੇ ਮੈਂ TV84 ਦੇ ਸਾਰੇ ਦਰਸ਼ਕਾਂ ਤੇ ਸਰੋਤਿਆਂ ਦਾ ਦਿਲੀ ਸਵਾਗਤ ਕਰਦੀ ਹਾਂ ਪ੍ਰੋਗਰਾਮ ਸੱਚੋ ਸੱਚ ਵਿੱਚ, ਜੋ ਇਸ ਪ੍ਰੋਗਰਾਮ ਨੂੰ ਦੇਸ਼ਾਂ ਵਿਦੇਸ਼ਾਂ ਵਿੱਚ ਬੈਠ ਕੇ ਦੇਖਦੇ ਸੁਣ ਰਹੇ ਨੇ। ਹੱਕ ਸੱਚ ਦੀ ਆਵਾਜ਼ ਨੂੰ ਬੁਲੰਦ ਕਰਨ ਵਾਲੇ Dr.Amarjit Singh ਜੀ ਰੋਜ਼ਾਨਾ ਦੀ ਤਰ੍ਹਾਂ ਸਟੂਡੀਓ 'ਚ ਮੇਰੇ ਨਾਲ ਮੌਜੂਦ ਹਨ। ਆਓ ਨਾਲ ਮਿਲ ਕੇ ਪ੍ਰੋਗਰਾਮ ਦੀ ਸ਼ੁਰੂਆਤ ਕਰਦੇ ਹਾਂ। ਜੀ ਡਾਕਟਰ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਡਾਕਟਰ ਸਾਹਿਬ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਪ੍ਰੋਗਰਾਮ ਸੱਚੋ ਸੱਚ ਵਿੱਚ।
ਬਹੁਤ ਮਿਹਰਬਾਨੀ।
ਜੀ ਡਾਕਟਰ ਸਾਹਿਬ, ਅੱਜ ਡੇਟ ਹੈਗੀ ਹੈ 13 ਜੂਨ 2016, 30 ਜੇਠ ਨਾਨਕਸ਼ਾਹੀ ਸੰਮਤ 548 ਦਾ ਦਿਨ ਹੈ। ਤੇ ਡਾਕਟਰ ਸਾਹਿਬ, ਪ੍ਰੋਗਰਾਮ ਦੇ ਸ਼ੁਰੂ ਵਿੱਚ ਜਿਸ ਤਰ੍ਹਾਂ ਕਿ ਸਾਨੂੰ ਸਾਰਿਆਂ ਨੂੰ ਪਤਾ ਕਿ ਅਸੀਂ ਕਾਫੀ ਦਿਨ ਹੋ ਗਏ ਨੇ ਕਿ ਪ੍ਰੋਗਰਾਮ ਨਹੀਂ ਕੀਤਾ, ਤੇ ਇਹਨਾਂ ਦਿਨਾਂ ਦੇ ਦੌਰਾਨ ਤੁਸੀਂ ਵਾਸ਼ਿੰਗਟਨ ਡੀਸੀ ਗਏ ਸੀ, ਲਾਈਕ ਮੋਦੀ ਦੀ ਜਿਹੜੀ ਫੇਰੀ ਸੀ ਉਹਨੂੰ ਉਹਦਾ ਕੀ ਕਹਿੰਦੇ ਅੰਜਾਮ ਦੇਣ ਵਾਸਤੇ, ਤੇ ਉਸ ਵਿੱਚ ਤੁਸੀਂ ਪਾਰਟਿਸਿਪੇਟ ਕੀਤਾ। ਤੇ ਨਾਲੇ ਸਾਨੂੰ ਹਮੇਸ਼ਾ ਹੀ ਤਾਂਘ ਹੁੰਦੀ ਹੈ ਤੁਹਾਡੇ ਵੀਕਐਂਡ ਦੀ, ਤੁਸੀਂ ਵੀਕਐਂਡ ਕਿੱਥੇ ਗਏ, ਕੀ ਕੀਤਾ, ਉਸ ਬਾਰੇ ਸਾਡੇ ਦਰਸ਼ਕਾਂ ਨੂੰ ਜਰਾ ਖੁੱਲ੍ਹ ਕੇ ਦੱਸੋ।
ਦੇਖੋ, ਅਸੀਂ ਦਰਸ਼ਕਾਂ ਤੋਂ, ਸਰੋਤਿਆਂ ਤੋਂ ਮੁਆਫੀ ਵੀ ਚਾਹੁੰਦੇ ਹਾਂ, ਕਿਉਂਕਿ ਕਈ ਵਾਰ ਹਾਲਾਤ ਇਸ ਕਿਸਮ ਦੇ ਹੁੰਦੇ ਨੇ ਕਿ ਨਾਰਮਲ ਰੂਟੀਨ ਨਾਲੋਂ ਹਟ ਕੇ ਅਸੀਂ ਪ੍ਰੋਗਰਾਮ ਉਲੀਕਦੇ ਹਾਂ।
ਜੀ।
ਇੱਕ ਤਾਂ ਜਿਵੇਂ ਮੈਂ ਪਹਿਲਾਂ ਦੱਸਿਆ ਸੀ ਕਿ ਇੱਕ ਫਾਈਨੈਂਸ਼ੀਅਲ ਕ੍ਰਾਈਸਿਸ ਵੀ ਇੱਕ ਰੀਜ਼ਨ ਹੈ ਜਿਹਦੇ ਕਰਕੇ ਸਾਨੂੰ ਥੋੜ੍ਹਾ ਬਹੁਤ ਜਿਹੜਾ ਹੁਣ ਐਡਜਸਟ ਵੀ ਕਰਨਾ ਪੈ ਰਿਹਾ ਵਕਤ ਜਾਂ ਦੂਸਰਾ। ਲੇਕਿਨ ਇਸ ਵਾਰ ਗੈਰ ਹਾਜ਼ਰੀ ਦਾ ਕਾਰਨ ਜਿਹੜਾ ਹੈ ਉਹ ਜਿਵੇਂ ਅਸੀਂ ਪਿਛਲੇ ਹਫਤੇ ਅਨਾਉਂਸ ਕੀਤਾ ਵੀ ਸੀ ਕਿ ਬੁੱਧਵਾਰ ਜਿਹੜਾ ਬੀਤਿਆ ਬੁੱਧਵਾਰ ਹੈ, ਜਿਸ ਦਿਨ ਕਿ ਮੋਦੀ ਨੇ ਸਾਂਝੇ ਹਾਊਸ ਨੂੰ, ਜਿਹਦੇ 'ਚ ਹਾਊਸ ਆਫ ਰਿਪਰੈਜ਼ੈਂਟੇਟਿਵਸ ਜਿਹਨੂੰ ਕਾਂਗਰਸ ਕਹਿੰਦੇ ਨੇ ਔਰ ਸੈਨੇਟ ਜਿਹੜੇ 100 ਦੇ ਲਗਭਗ ਸੈਨੇਟਰ ਨੇ, ਕਈ ਵਾਰ ਹਾਊਸ ਤੇ ਸੈਨੇਟ ਦੋਨਾਂ ਨੂੰ ਟੁਗੇਦਰ ਵੀ ਜਿਹੜਾ ਉਹ ਕਾਂਗਰਸ ਕਹਿੰਦੇ ਨੇ, ਉਹਨਾਂ ਦੇ ਸਾਂਝੇ ਜਿਹੜਾ ਸਮਾਗਮ ਨੂੰ ਉਹਨੇ ਸੰਬੋਧਨ ਕਰਨਾ ਸੀ।
ਜੀ, ਜੀ।
ਉਸ ਤੋਂ ਇੱਕ ਦਿਨ ਪਹਿਲਾਂ ਉਸ ਦਾ ਲੰਚੀਓਨ ਸੀ, ਲੰਚ ਸੀ ਟਿਊਜ਼ਡੇ। ਉਸ ਦਿਨ ਤਾਂ ਅਸੀਂ ਇਸ ਗੱਲ ਦੇ ਮੱਦੇਨਜ਼ਰ ਕਿ ਐਬਸੈਂਸ ਬਹੁਤ ਜ਼ਿਆਦਾ ਨਾ ਹੋਏ, ਅਸੀਂ ਆਪਣੀ ਪ੍ਰੈਜ਼ੈਂਸ, ਭਾਵੇਂ ਮੈਂ ਮੰਡੇ ਸਿੱਧਾ ਏਅਰਪੋਰਟ ਤੋਂ, ਜਦੋਂ ਕਿ ਮੈਂ ਕੈਲੀਫੋਰਨੀਆ ਤੋਂ ਫਲਾਈ ਕੀਤਾ, ਸੋ ਅਸੀਂ ਮੰਡੇ ਦਾ ਪ੍ਰੋਗਰਾਮ ਟਿਊਜ਼ਡੇ ਦਾ ਵੀ ਕੀਤਾ।
ਜੀ।
ਬੁੱਧਵਾਰ ਜਿਵੇਂ ਅਸੀਂ ਇਹ ਪ੍ਰੋਟੈਸਟ ਨੂੰ ਜੁਆਇਨ ਕੀਤਾ, ਮੈਂ ਬੁੱਧਵਾਰ ਸਵੇਰੇ ਹੀ ਗੁਰਦੁਆਰਾ ਸਾਹਿਬ ਫਲਸ਼ਿੰਗ ਤੋਂ, ਕਿਉਂਕਿ ਇਸ ਪ੍ਰੋਟੈਸਟ ਨੂੰ ਕਾਮਯਾਬ ਬਣਾਉਣ ਲਈ ਈਸਟ ਕੋਸਟ ਜਿਹੜੀ ਗੁਰਦੁਆਰਾ ਕੋਆਰਡੀਨੇਸ਼ਨ ਕਮੇਟੀ ਹੈ ਉਹਨਾਂ ਦਾ ਬੜਾ ਵੱਡਾ ਰੋਲ ਸੀ, ਔਰ ਇਸ ਤੋਂ ਇਲਾਵਾ ਗੁਰਦੁਆਰਾ ਰਿਚਮੰਡ ਹਿੱਲ ਕਲਚਰ ਸੁਸਾਇਟੀ ਤੋਂ ਵੀ ਇਸ ਵਾਰ ਪੂਰੀ ਬੱਸ ਭਰ ਕੇ ਆਈ ਸੀ।
ਜੀ,
ਇਸੇ ਤਰ੍ਹਾਂ ਪੈਂਸਿਲਵੇਨੀਆ ਤੋਂ ਗੁਰਦੁਆਰਾ ਸਾਹਿਬ ਗਲੈਨ ਰੌਕ, ਨਿਊ ਜਰਸੀ। ਸੋ ਕੁੱਲ ਮਿਲਾ ਕੇ ਮੰਗਲਵਾਰ ਦੀ ਤਾਂ ਉੱਥੇ ਲੰਚੀਓਨ ਮੀਟਿੰਗ ਦੇ ਦੌਰਾਨ ਵੀ ਜਿਹੜਾ ਹੈ ਸਿਮਰਨ ਜਿਹੜਾ ਹੈ ਵਾਈਟ ਹਾਊਸ ਦੇ ਸਾਹਮਣੇ ਹੋਇਆ, ਉਹਦੇ 'ਚ ਵੀ ਨੌਜਵਾਨਾਂ ਨੇ ਪਾਰਟਿਸਿਪੇਟ ਕੀਤਾ।
ਜੀ।
ਲੇਕਿਨ ਇਹ ਪ੍ਰੋਟੈਸਟ ਜਿਹੜਾ ਹੈ ਮੋਦੀ ਫੇਰੀ ਦੀ ਹਾਈਲਾਈਟ ਸੀ, ਔਰ ਚਾਰ ਚੁਫੇਰਿਓਂ ਕਾਫੀ ਵੱਡੀ ਗਿਣਤੀ ਦੇ ਵਿੱਚ ਸਿੱਖ ਸੰਗਤਾਂ ਉੱਥੇ ਪਹੁੰਚੀਆਂ, ਔਰ ਅਸੀਂ TV84 ਤੋਂ ਖਾਸ ਤੌਰ ਤੇ ਜਿਹੜੀ ਸਟੇਜ ਦੀ ਕਾਰਵਾਈ ਸੀ ਉਸ ਨੂੰ ਲਾਈਵ ਵੀ ਬ੍ਰੌਡਕਾਸਟ ਕੀਤਾ। ਬੁੱਧਵਾਰ ਸ਼ਾਮ ਦੇ ਪ੍ਰੋਗਰਾਮ 'ਚ ਜ਼ਾਹਰ ਹੈ ਫਿਰ ਉਸ ਦਾ ਹੀ ਐਡੀਟਿਡ ਵਰਸ਼ਨ ਦਰਸ਼ਕਾਂ ਨੇ ਦੇਖਿਆ।
ਥਰਸਡੇ ਮੈਨੂੰ ਸੀ ਕਿ ਅਸੀਂ ਸਕਾਈਪ ਰਾਹੀਂ ਵਾਸ਼ਿੰਗਟਨ ਤੋਂ ਪ੍ਰੋਗਰਾਮ ਕਰ ਸਕਾਂਗੇ, ਪਰ ਕੁਛ ਇਸ ਕਿਸਮ ਦੀ ਐਮਰਜੈਂਸੀ ਸੀ ਜਿਸ ਕਰਕੇ ਮੈਂ ਜਿੱਥੇ ਮੇਰਾ ਸਟੇ ਸੀ ਉੱਥੋਂ ਮੈਂ ਇਹ ਪ੍ਰੋਗਰਾਮ ਨਹੀਂ ਕਰ ਸਕਿਆ। ਸੋ ਉਸ ਤੋਂ ਪਹਿਲਾਂ ਆਪਣੀ ਸੀਐਟਲ ਫੇਰੀ ਦੌਰਾਨ ਗੁਰੂ ਅਮਰਦਾਸ ਜੀ ਦੇ ਪ੍ਰਕਾਸ਼ ਪੁਰਬ ਮੌਕੇ ਉੱਥੋਂ ਦੇ ਗੁਰਦੁਆਰਾ ਗੁਰੂ ਤੇਗ ਬਹਾਦਰ ਸਾਹਿਬ ਦੇ ਵਿੱਚ ਇੱਕ ਵਿਸ਼ੇਸ਼ ਸਮਾਗਮ ਸੀ, ਜਿਹਦੇ ਵਿੱਚ ਸਾਡੀ ਲਗਭਗ 45 ਮਿੰਟ ਤੋਂ ਜ਼ਿਆਦਾ ਦੀ ਸਪੀਚ ਸੀ।
ਜੀ।
ਉਸ ਨੂੰ ਬੇਸ਼ੱਕ ਉਹਦੀ ਕੁਆਲਿਟੀ ਤਾਂ ਠੀਕ ਨਹੀਂ ਸੀ, ਸਾਡੀ ਟੈਕਨੀਕਲ ਟੀਮ ਮੈਨੂੰ ਕਹਿ ਰਹੇ ਸੀ ਕਿ ਵੀ ਇਹ ਵਰਥ ਨਹੀਂ ਹੈ, ਪਰ ਕਿਉਂਕਿ ਕੰਟੈਂਟ ਉਹਦਾ ਕਾਫੀ ਸਟਰੋਂਗ ਸੀ ਔਰ ਜਿੱਥੇ ਤੁਸੀਂ ਜਾਓ ਉੱਥੋਂ ਦੀ ਸੰਗਤ ਦੀ ਚਾਹਨਾ ਵੀ ਹੁੰਦੀ ਹੈ ਕਿ ਜਿਹੜੀ ਹੈ ਉਹਨਾਂ ਦੀ ਜਿਹੜੀ ਪ੍ਰੈਜ਼ੈਂਸ, ਹਾਜ਼ਰੀ ਲੱਗੇ, ਕਿਉਂਕਿ ਅਪਲੋਡ ਹੋ ਜਾਂਦੇ ਨੇ ਪ੍ਰੋਗਰਾਮ।
ਜੀ।
ਸੋ ਥਰਸਡੇ ਜਿਹੜਾ ਦਰਸ਼ਕਾਂ ਨੇ ਉਸ ਦਾ ਆਨੰਦ ਮਾਣਿਆ ਔਰ ਉਹਦੇ ਤੋਂ ਸਾਨੂੰ ਅੱਛੀ ਪੋਜ਼ਿਟਿਵ ਫੀਡਬੈਕ ਮਿਲੀ।
ਜੀ।
ਵੀਕਐਂਡ ਹਾਲਾਂਕਿ ਮੈਂ ਵਾਸ਼ਿੰਗਟਨ ਹੀ ਮੇਰਾ ਰੁਕਣ ਦਾ ਸੀ, ਪ੍ਰੋਗਰਾਮ ਦੋ ਚਾਕ ਆਊਟ ਕੀਤੇ ਹੋਏ ਸੀ, ਲੇਕਿਨ ਫਿਰ ਮੈਨੂੰ ਜਿਹੜਾ ਨਿਊਯਾਰਕ ਇਸ ਲਈ ਵੀ ਆਉਣਾ ਪਿਆ ਕਿਉਂਕਿ ਇੱਥੇ ਬੀਤੇ ਕੱਲ੍ਹ, ਯਾਨੀ ਕਿ ਸ਼ਾਮ ਕੱਲ੍ਹ ਦੀ, ਇੱਕ ਬੜੀ ਪਾਵਰਫੁਲ ਆਰਗੇਨਾਈਜੇਸ਼ਨ ਹੈ, ਬੇਸ਼ੱਕ ਉਹਨਾਂ ਨੇ ਬੜਾ ਸ਼ੁਰੂਆਤੀ ਕੰਮ ਦੇ ਵਿੱਚ ਹੀ ਆਪਣੀ ਸ਼ੁਰੂਆਤ ਕੀਤੀ, ਔਰ ਉਹ ਹੈ ਮੁਸਲਿਮ ਕਮਿਊਨਿਟੀ ਨੈਟਵਰਕ।
ਜੀ।
ਉਹਨਾਂ ਵੱਲੋਂ ਇੱਕ ਵਿਸ਼ੇਸ਼ ਸਮਾਗਮ ਜਿਹੜਾ ਕਿ ਮੈਨਹਟਨ ਦੇ ਇੱਕ ਹੋਟਲ 'ਚ ਵੱਡੇ ਬਾਲਰੂਮ 'ਚ ਉਹਨਾਂ ਨੇ ਰੱਖਿਆ ਸੀ, ਔਰ ਉਹਦੇ 'ਚ ਨਿਊਯਾਰਕ ਦੇ ਜਿਹੜੇ ਮੇਅਰ ਨੇ ਉਹਨਾਂ ਦੀ ਵੀ ਪਾਰਟਿਸਪੇਸ਼ਨ ਸੀ। ਔਰ ਇਸ 'ਚ ਬੇਸ਼ੱਕ ਇਹ ਮੁਸਲਿਮ ਕਮਿਊਨਿਟੀ ਨੈਟਵਰਕ ਇਹਦੇ 'ਚ ਕਾਫੀ ਡੈਡੀਕੇਟਿਡ ਉਹਨਾਂ ਦੇ ਐਕਟਿਵਿਸਟ ਜਾਂ ਹਾਈਲੀ ਐਜੂਕੇਟਿਡ ਨੇ, ਪਰ ਉਹਨਾਂ ਨੇ ਇਸ ਮੌਕੇ ਦੇ ਉੱਤੇ ਤਿੰਨ ਆਰਗੇਨਾਈਜੇਸ਼ਨਸ ਨੂੰ ਉਹਨਾਂ ਦੀ ਹਿਊਮੈਨੀਟੇਰੀਅਨ ਸਰਵਿਸਿਜ਼ ਜਿਹੜੀਆਂ ਕਿ ਉਹਨਾਂ ਦੇ ਕਮਿਊਨਿਟੀ ਦਾਇਰਾ ਕਾਰ ਤੋਂ ਜਾ ਕੇ ਵੀ ਬਾਹਰ ਜਾ ਕੇ ਵੀ ਨੇ, ਉਹਨਾਂ ਨੂੰ ਆਨਰ ਕਰਨਾ ਸੀ।
ਜੀ।
ਉਹਨਾਂ ਦੇ ਵਿੱਚ ਇੱਕ Jews for Racial and Economic Justice Organization, ਦੂਸਰੀ ਯੂਨਾਈਟਿਡ ਸਿੱਖਸ ਔਰ ਤੀਸਰੀ ਇੱਕ ਇਸਲਾਮਿਕ ਰਿਲੀਫ।
ਜੀ।
ਸੋ ਯੂਨਾਈਟਿਡ ਸਿੱਖਸ ਵੱਲੋਂ ਮੈਨੂੰ ਸੱਦਾ ਸੀ ਕਿ ਮੈਂ ਇਹਦੇ 'ਚ ਪਾਰਟਿਸਿਪੇਟ ਕਰਾਂ। ਸੋ ਇਹ ਫੰਕਸ਼ਨ ਬੇਸ਼ੱਕ ਸੰਡੇ ਸ਼ਾਮ ਦਾ ਸੀ, ਪਰ ਫਿਰ ਜਿਹੜਾ ਘਟਨਾਕ੍ਰਮ ਕੱਲ੍ਹ ਸਵੇਰ ਦੇ ਆਵਰਸ ਦੇ ਵਿੱਚ ਬੜੀ ਮੈਂ ਸਮਝਦਾ ਵੀ ਇਹ ਇੱਕ ਸ਼ੌਕਿੰਗ ਘਟਨਾ ਹੈ ਸਾਰੇ ਅਮਰੀਕਾ ਵਾਸੀਆਂ ਲਈ ਕਿ ਅਮਰੀਕਾ ਦੀ ਧਰਤੀ ਦਾ ਸਭ ਤੋਂ ਵੱਡਾ ਕਾਰਨੇਜ ਜੇ 9/11 ਤੋਂ ਬਾਅਦ ਦੇਖਿਆ ਜਾਏ, ਜਿਸ ਗੱਲ ਨੇ ਸਭ ਨੂੰ ਸ਼ੇਕ ਕਰਕੇ ਰੱਖ ਦਿੱਤਾ ਹੈ, ਹਿਲਾ ਕੇ ਰੱਖ ਦਿੱਤਾ ਹੈ।
ਜੀ ਜੀ ਜੀ।
ਔਰ ਹਾਲਾਂਕਿ ਫਰਕ ਇਹ ਹੈ ਕਿ 9/11 ਦਾ ਜਿਹੜਾ ਘਿਨਾਉਣਾ ਕੰਡੈਮਨੇਬਲ ਕਾਰਾ ਸੀ, ਉਸ ਦੇ ਵਿੱਚ ਕੋਈ ਅਮਰੀਕਾ ਦਾ ਜੰਮਿਆ ਪਲਿਆ ਜਿਹੜਾ ਉਹ ਇਨਵੋਲਵ ਨਹੀਂ ਸੀ, ਜਾਂ ਇਵੇਂ ਕਿਹਾ ਜਾਏ ਕਿ ਜਿਸ ਨੂੰ ਡੋਨਲਡ ਟਰੰਪ ਨੇ ਆਪਣੇ ਕੈਂਪੇਨ ਦੇ ਵਿੱਚ ਸ਼ੁਰੂ ਤੋਂ ਹੀ ਟਾਰਗੇਟ ਕੀਤਾ ਹੋਇਆ ਹੈ ਕਿ ਜੀ ਇੱਥੇ ਕਿਸੇ ਮੁਸਲਮਾਨ ਨੂੰ ਆਉਣ ਨਾ ਦਿੱਤਾ ਜਾਏ ਔਰ ਇੱਥੋਂ ਵਿਚਲੇ ਜਿਹੜੇ ਰੈਡੀਕਲ, ਜਿਹੜੇ ਉਹ ਸ਼ਬਦ ਵਰਤਦੇ, ਇਹਨਾਂ ਨੂੰ ਪਾਸੇ ਕੀਤਾ ਜਾਏ।
ਜੀ ਜੀ
ਔਰ ਮੰਦੇ ਭਾਗਾਂ ਨੂੰ ਉਹ ਜਿਹਾ ਹੀ ਵਾਕਿਆ ਜਿਹੜਾ ਕਿ ਐਨ ਡੋਨਲਡ ਟਰੰਪ ਦੇ, ਮੈਂ ਸਮਝਦਾ ਵੀ ਉਹਦੇ ਹੱਥਾਂ 'ਚ ਖੇਡਣ ਵਾਲੀ ਗੱਲ ਹੀ ਹੋਈ ਹੈ। ਔਰ ਜਿਵੇਂ ਦਾ ਰੈਟਰਿਕ ਔਰ ਨਫ਼ਰਤ ਵਾਲੀ ਬਿਆਨਬਾਜ਼ੀ ਉਹਦੀ ਪਿਛਲੇ ਕੱਲ੍ਹ ਤੋਂ ਹੀ ਚੱਲ ਰਹੀ ਹੈ ਉਹਦੇ ਟਵੀਟ ਦੇ ਉੱਤੇ, ਇਹ ਦੱਸਦਾ ਹੈ ਕਿ ਵੀ ਇਹ ਕਿਸ ਡਾਇਰੈਕਸ਼ਨ ਦੇ ਵਿੱਚ ਇਹ ਗੱਲ ਇਸ ਮੁਲਕ ਦੇ ਵਿੱਚ ਜਾ ਸਕਦੀ ਹੈ।
ਜੀ।
ਸੋ ਜਿਸ ਤਰੀਕੇ ਨਾਲ ਜਿੱਥੇ ਇੱਕ ਜਿਹੜੀ ਜਿਸ ਨੂੰ ਗੇ ਬਾਰ ਕਹਿੰਦੇ ਨੇ ਔਰ ਉਹਦੇ 'ਚ ਚਾਰੋਂ ਹੀ ਸ਼ਬਦ ਜਿਹੜੇ ਸੈਕਸ਼ੂਅਲ ਓਰੀਐਂਟੇਸ਼ਨ ਨੂੰ ਲੈ ਕੇ ਇਸਤੇਮਾਲ ਹੁੰਦੇ ਨੇ, ਉਹ ਗੇ ਹੋਏ, ਲੈਸਬੀਅਨ ਹੋਏ, ਬਾਈਸੈਕਸ਼ੂਅਲ ਹੋਏ ਜਾਂ ਟਰਾਂਸਜੈਂਡਰ ਹੋਏ, ਕੁਛ ਇਸ ਕਿਸਮ ਦੀਆਂ ਟਰਮੀਨੋਲੋਜੀਜ਼ ਨੇ ਉਹਨਾਂ ਦੀ ਬਾਰ।
ਜੀ।
ਔਰ ਸਿਰਫ ਕੋਈ ਉਹਨਾਂ ਦੇ ਸਿੰਗਿੰਗ ਜਾਂ ਡਾਂਸਿੰਗ ਦਾ ਹੀ ਨਹੀਂ, ਜਿਵੇਂ ਬਾਅਦ ਦੇ ਵਿੱਚ ਆਇਆ ਕਿ ਵੀ ਉਹ ਇੱਕ ਚੰਗੇ ਕਈ ਵਾਰ ਜਿਹੜੇ ਸੰਜੀਦਾ ਵਿਸ਼ਿਆਂ ਦੇ ਉੱਤੇ ਵਿਚਾਰ ਚਰਚਾ ਦਾ ਥਾਂ ਵੀ ਰਿਹਾ, ਲੇਕਿਨ ਅਰਲੀ ਆਵਰਸ ਦੇ ਵਿੱਚ ਕੱਲ੍ਹ ਇੱਕ ਜਿਹੜਾ ਨਫ਼ਰਤ ਨਾਲ ਭਰਿਆ ਹੋਇਆ ਇਨਸਾਨ, ਬੇਸ਼ੱਕ ਜਦੋਂ ਅਸੀਂ ਮਜ਼ਹਬ ਦੀ ਗੱਲ ਕਰਦੇ ਹਾਂ ਬਹੁਤ ਵਾਰ, ਔਰ ਇਹ ਅਕਸਰ ਮੈਨੂੰ ਯਾਦ ਹੈ ਵੀ ਬਚਪਨ 'ਚ ਅਸੀਂ ਇਹ ਫਰੇਜ਼ ਸੁਣਦੇ ਸੀ ਕਿ ਮਾਂ ਪੁੱਤਰ ਜਾਂ ਧੀ ਜੰਮਦੀ ਹੈ, ਉਹ ਚੋਰ, ਡਾਕੂ ਜਾਂ ਦਹਿਸ਼ਤਗਰਦ ਨਹੀਂ ਜੰਮਦੀ।
ਜੀ ਜੀ ਜੀ।
ਸੋ ਮੈਂ ਸਮਝਦਾ ਇਸੇ ਤਰ੍ਹਾਂ ਕੋਈ ਵੀ ਮਜ਼ਹਬ ਜਿਹੜਾ ਹੈ ਉਹ ਕੋਈ ਇਹ ਨਹੀਂ ਸਿਖਾਉਂਦਾ ਕਿ ਤੁਸੀਂ ਫੈਲੋ ਹਿਊਮਨ ਬੀਇੰਗਸ ਦਾ, ਉਹਨਾਂ ਦੇ ਨਾਲ ਭਾਵੇਂ ਤੁਹਾਡਾ ਵਿਚਾਰਕ ਮਤਭੇਦ ਹੋਏ ਜਾਂ ਅੱਜ ਜਿਹਨੂੰ ਅਸੀਂ ਸੈਕਸ਼ੂਅਲ ਓਰੀਐਂਟੇਸ਼ਨ ਦੇ ਹਵਾਲੇ ਨਾਲ, ਇਹ ਇੱਕ ਵੱਖਰਾ ਵਿਸ਼ਾ ਹੈ ਔਰ ਅਸੀਂ ਇਸ ਡਿਬੇਟ 'ਚ ਨਹੀਂ ਜਾਣਾ ਚਾਹੁੰਦੇ ਕਿ ਧਾਰਮਿਕ ਨੁਕਤਾ ਨਿਗਾਹ ਤੋਂ ਹਰ ਇੱਕ ਦਾ ਆਪੋ ਆਪਣੀ ਇਸ ਦੇ ਉੱਤੇ ਡਿਬੇਟ ਹੈ ਜਾਂ ਧਾਰਮਿਕ ਨੁਕਤਾ ਨਿਗਾਹ ਨਜ਼ਰੀਆ ਹੋ ਸਕਦਾ ਹੈ, ਪਰ ਇਹਨਾਂ ਸੁਸਾਇਟੀਜ਼ ਦੇ ਵਿੱਚ ਖਾਸ ਤੌਰ ਤੇ ਅਮਰੀਕਾ, ਕੈਨੇਡਾ ਜਾਂ ਯੂਰਪ ਦੇ ਵਿੱਚ ਘੱਟੋ ਘੱਟ ਇਸ ਪੱਖ ਤੋਂ ਡਿਸਕ੍ਰਿਮੀਨੇਸ਼ਨ ਦੀ ਭਾਵੇਂ ਰਹੀ ਹੈ, ਨਫ਼ਰਤ ਇਹਨਾਂ 'ਚ ਵੀ ਰਹੀ, ਪਰ ਹੌਲੀ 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 ਇਹਨਾਂ ਨੇ ਬਹੁਤ ਸਾਰੇ ਮੁੱਦੇ ਜਿਹੜੇ ਇਸ ਕਿਸਮ ਦੇ ਸਨ ਉਹਨਾਂ ਦੇ ਉੱਤੇ ਕੰਸੈਂਸਸ ਬਣਾਈ ਕਿ ਹਰ ਇੱਕ ਨੂੰ ਆਪਣੀ ਜ਼ਿੰਦਗੀ ਜੀਣ ਦਾ ਹੱਕ ਹੈ।
ਜੀ। ਜੀ।
ਉਹਨੇ ਕਿਸ ਕਿਸਮ ਦੀ ਜ਼ਿੰਦਗੀ ਜੀਣੀ ਹੈ, ਕਿਸ ਕਿਸਮ ਦਾ ਉਹਨੇ ਵਿਸ਼ਵਾਸ ਰੱਖਣਾ ਹੈ, ਧਰਮ 'ਚ ਉਹਨੇ ਯਕੀਨ ਰੱਖਣਾ ਹੈ ਕਿ ਨਹੀਂ ਰੱਖਣਾ, ਕਿਸ ਕਿਸਮ ਦਾ ਉਹਨੇ ਪਹਿਰਾਵਾ ਪਹਿਨਣਾ ਹੈ, ਕਿਸ ਕਿਸਮ ਦੀ ਖੁਰਾਕ ਖਾਣੀ ਹੈ। ਇਸ ਲਈ ਇਹਨਾਂ ਦੇਸ਼ਾਂ ਦੇ ਵਿੱਚ ਕੋਈ ਖੁਰਾਕ ਨੂੰ ਲੈ ਕੇ, ਪਹਿਰਾਵੇ ਨੂੰ ਲੈ ਕੇ ਕੋਈ ਡਿਸਕਸ਼ਨਸ, ਡਿਬੇਟਸ ਨਹੀਂ ਹੁੰਦੀਆਂ ਕਿ ਜੀ ਕੌਣ ਕੀ ਹੈ।
ਜੀ।
ਸੋ ਅਸੀਂ ਸਮਝਦੇ ਹਾਂ ਵੀ ਇਹੀ ਜੇ ਇਹ ਇਹਨਾਂ ਦੀ ਲਿਬਰਟੀ ਨਾ ਹੁੰਦੀ ਜਾਂ ਨਾ ਹੋਏ ਤੇ ਫਿਰ ਅਸੀਂ ਵੀ ਇੱਥੇ ਆ ਕੇ ਆਪਣੀ ਵੱਖਰੀ ਲੁੱਕ ਦੇ ਨਾਲ, ਆਪਣੇ ਵੱਖਰੇ ਫੇਥ ਦੇ ਨਾਲ ਨਹੀਂ ਸੀ ਰਹਿ ਸਕਦੇ। ਸੋ ਜਿਹੜੇ ਹੱਕ ਇਹਨਾਂ ਲੋਕਾਂ ਨੂੰ ਚਾਰਟਰ ਆਫ ਰਾਈਟਸ ਕੈਨੇਡਾ 'ਚ ਜਾਂ ਅਮਰੀਕਾ 'ਚ ਫਸਟ ਅਮੈਂਡਮੈਂਟ ਜਾਂ ਦੂਸਰੇ ਕਾਨੂੰਨ ਦਿੰਦੇ ਨੇ, ਉਹੀ ਹੱਕ ਸਾਨੂੰ ਵੀ ਮਿਲਦੇ ਨੇ ਕਿ ਅਸੀਂ ਆਪਣੇ ਧਾਰਮਿਕ ਜਿਹੜੇ ਅਕੀਦੇ ਮੁਤਾਬਕ ਆਪਣਾ ਜੀਵਨ ਜੀ ਸਕੀਏ, ਅਸੀਂ ਆਪਣਾ ਬਾਣਾ ਜਾਂ ਪਹਿਰਾਵਾ ਜਿਹੜਾ ਉਹ ਧਾਰਮਿਕ ਰੱਖ ਸਕੀਏ।
ਜੀ ਬਿਲਕੁਲ।
ਪਰ ਮੈਂ ਸਮਝਦਾ ਵੀ ਇਹ ਸ਼ਾਇਦ ਹਰ ਇੱਕ ਦੀ ਸਮਝ ਦੇ ਗੋਚਰਾ ਨਹੀਂ ਹੈ। ਔਰ ਉਮਰ ਮਤੀਨ ਨਾਂ ਦਾ 29 ਸਾਲਾ ਜਿਹੜਾ ਇੱਕ ਮਨੁੱਖ ਜਿਸ ਨੇ ਨਫ਼ਰਤ ਭਰਿਆ ਇਹ ਕਾਰਾ ਕੀਤਾ, ਔਰ ਜਿਵੇਂ ਵੇਰਵੇ ਆਏ ਨੇ ਕਿ ਬਈ ਉਹ ਨਿਊਯਾਰਕ ਦੇ ਵਿੱਚ ਜੰਮਿਆ, ਬਾਅਦ ਦੇ ਵਿੱਚ ਉੱਥੇ ਜਾ ਕੇ ਉਹਦੇ ਪੇਰੈਂਟਸ ਜਿਹੜੇ ਕਿ ਅਫਗਾਨ ਮੂਲ ਦੇ ਨੇ, ਉੱਥੇ ਰਹੇ ਔਰ ਉਸ ਨੇ ਜਿਹੜਾ ਅਰਲੀ ਆਵਰਸ ਦੇ ਵਿੱਚ ਹੈਂਡਗਨ, ਅਸਾਲਟ ਰਾਈਫਲ, ਹਥਿਆਰਾਂ ਦੇ ਨਾਲ ਇਸ ਗੇ ਬਾਰ ਦੇ ਉੱਤੇ ਉਸ ਨੇ ਧਾਵਾ ਬੋਲਿਆ ਔਰ ਉਸ ਤੋਂ ਬਾਅਦ ਉਸ ਨੇ ਬਹੁਤ ਸਾਰਿਆਂ ਨੂੰ ਹੋਸਟੇਜ ਲਿਆ।
ਜੀ
2-2.5 ਘੰਟੇ, 3 ਘੰਟੇ ਦਾ ਇਹ ਡਰਾਮਾ, ਉਹਦੇ ਚ ਇਨਸਾਈਡ ਕੀ ਹੋਇਆ ਅਜੇ ਇਨਵੈਸਟੀਗੇਸ਼ਨ ਹੈ, ਪਰ ਜ਼ਾਹਰ ਹੈ ਕਿ ਉਸ ਨੇ ਉਸ ਕਾਰੇ ਤੋਂ ਪਹਿਲਾਂ ਜਿਹੜੀਆਂ ਐਮਰਜੈਂਸੀ ਸਰਵਿਸਿਜ਼ ਨੇ ਉਹਨਾਂ ਨੂੰ ਕਾਲ ਕਰਕੇ ਆਪਣੀ ਐਫੀਲੀਏਸ਼ਨ ਜਿਹੜੀ ਹੈ ਇਸਲਾਮਿਕ ਸਟੇਟ, ਜਿਹਨੂੰ ਆਈਸਿਸ ਕਹਿੰਦੇ ਨੇ, ਉਸ ਦੇ ਨਾਲ ਜ਼ਾਹਰ ਕੀਤੀ ਔਰ ਉਸ ਨੇ ਫਿਰ ਜਿਸ ਕਿਸਮ ਦਾ ਇੱਕ ਘਿਨਾਉਣਾ ਜਿਹੜਾ ਹੈ ਉਹ ਕਰਤੂਤ ਕੀਤੀ, ਉਹਦੇ 'ਚ 50 ਦੇ ਕਰੀਬ ਜਿਹੜੇ ਬਿਲਕੁਲ ਇਨੋਸੈਂਟ ਲੋਕ, ਜਿਹੜੇ ਜਿਨ੍ਹਾਂ ਦਾ ਕੋਈ ਕਸੂਰ ਨਹੀਂ ਸੀ, ਉਹ ਮਾਰੇ ਗਏ, ਇੰਨੇ ਕੁ ਜਿਹੜੇ ਨੇ ਉਹ ਜ਼ਖਮੀ ਹੋਏ।
ਜੀ ਜੀ
ਔਰ ਇਸ ਨੇ ਸਾਰੇ ਅਮਰੀਕਾ ਨੂੰ ਹੀ ਨਹੀਂ, ਬਲਕਿ ਮੈਂ ਕਹਾਂਗਾ ਕਿ ਦੁਨੀਆ 'ਚ ਜਿਹੜੇ ਵੀ ਕੋਈ ਸੰਜੀਦਾ ਸੋਚ ਵਾਲੇ ਇਨਸਾਨ ਨੇ, ਉਹਨਾਂ ਨੂੰ ਹਿਲਾ ਕੇ ਰੱਖ ਦਿੱਤਾ।
ਜੀ
ਪ੍ਰੈਜ਼ੀਡੈਂਟ ਓਬਾਮਾ ਨੇ ਇਸ ਦੇ ਉੱਤੇ ਫੌਰਨ ਆਪਣਾ ਮੈਸੇਜ ਦਿੱਤਾ ਔਰ ਉਹਦੇ 'ਚ ਜਿਵੇਂ ਉਸ ਨੇ ਪ੍ਰੈਜ਼ੀਡੈਂਟ ਦੀ ਪਹੁੰਚ ਹੁੰਦੀ ਹੈ ਔਰ ਇਸ ਇੱਦਾਂ ਦੇ ਮੌਕੇ ਜਿਹੜੀ ਲੀਡਰਸ਼ਿਪ ਹੈ ਉਹ ਇਹੀ ਹੁੰਦੀ ਹੈ ਕਿ ਤੁਸੀਂ ਜਿਹੜਾ ਇਹ ਇਸ ਗੱਲ ਵੱਲ ਹੀ ਫੋਕਸ ਕਰਦੇ ਹੋ ਕਿ ਭਾਈ ਇਹ ਬਹੁਤ ਮਾੜੀ ਗੱਲ ਹੈ ਔਰ ਇਸ ਦੀ ਕੋਈ ਰੀਪਰਕਸ਼ਨ ਨਾ ਹੋਏ ਜਾਂ ਰੀਟੈਲੀਏਸ਼ਨ ਨਾ ਹੋਏ, ਇਸ ਗੱਲ ਦਾ ਹਮੇਸ਼ਾ ਧਿਆਨ ਰੱਖਿਆ ਜਾਂਦਾ ਹੈ।
ਜੀ ਜੀ
ਔਰ ਮੈਨੂੰ ਪਤਾ ਹੈ ਵੀ ਕਿਸ ਤਰੀਕੇ ਨਾਲ ਜਦੋਂ ਵੀ ਕੋਈ ਹੇਟ ਕ੍ਰਾਈਮ ਹੋਇਆ, ਜੇ ਓਕ ਕਰੀਕ ਦੇ ਵਿੱਚ ਅੱਜ ਤੋਂ 3 ਸਾਲ ਪਹਿਲਾਂ ਗੁਰਦੁਆਰਾ ਸਾਹਿਬ ਦੇ ਵਿੱਚ ਇੱਕ ਗੋਰੇ ਰੇਸਿਸਟ ਨੇ ਜਿਹੜਾ 6 ਸਿੱਖਾਂ ਨੂੰ, ਜਿਨ੍ਹਾਂ 'ਚ ਇੱਕ ਬੀਬੀ ਵੀ ਸ਼ਾਮਲ ਸੀ, ਸ਼ਹੀਦ ਕੀਤਾ ਸੀ, ਤੇ 2-3 ਘੰਟੇ ਦੇ ਵਿੱਚ ਵਿੱਚ ਅਮਰੀਕਾ ਭਰ ਦੇ ਸਾਰੇ ਗੁਰਦੁਆਰਿਆਂ ਦੇ ਬਾਹਰ ਜਿਹੜੇ ਨੇ ਸਿਕਿਉਰਿਟੀ ਪਹੁੰਚ ਗਈ ਸੀ ਔਰ ਜਿਸ ਤਰੀਕੇ ਨਾਲ ਅਮਰੀਕਾ ਦੇ ਝੰਡੇ ਝੁਕਾਏ, ਫਸਟ ਲੇਡੀ ਗਈ, ਅਟਰਨੀ ਜਨਰਲ ਗਿਆ।
ਜੀ
ਸੋ ਮੈਂ ਸਮਝਦਾ ਵੀ ਇਹ ਇਸ ਮੁਲਕ ਦੀ ਬਿਊਟੀ ਹੈ ਕਿ ਇੱਕ ਪਾਸੇ ਨਫ਼ਰਤ ਨਾਲ ਭਰੇ ਹੋਏ ਲੋਕ ਨੇ, ਲੇਕਿਨ ਦੂਸਰੇ ਪਾਸੇ ਜਿਹੜਾ ਸਿਸਟਮ ਹੈ ਉਹ ਜਸਟ ਹੋਣ ਦੀ ਕੋਸ਼ਿਸ਼ ਕਰਦਾ ਹੈ, ਉਹ ਇਨਸਾਫ ਦੇਣ ਦੀ ਕੋਸ਼ਿਸ਼ ਕਰਦਾ ਹੈ। ਇਸੇ ਤਰ੍ਹਾਂ ਜਿਸ ਤਰੀਕੇ ਨਾਲ ਅਮਰੀਕਨ ਐਡਮਿਨਿਸਟ੍ਰੇਸ਼ਨ ਨੇ ਫੌਰਨ, ਕਿਉਂਕਿ ਜਿਹੜਾ ਮਹੀਨਾ ਚੱਲ ਰਿਹਾ ਹੈ ਇਸ ਨੂੰ ਗੇ ਪ੍ਰਾਈਡ ਮੰਥ ਵੀ ਕਹਿੰਦੇ ਨੇ, ਕਿਉਂਕਿ ਇਸ ਮੁਲਕ ਦੇ ਵਿੱਚ ਇਹਨਾਂ ਦੇ ਉੱਤੇ ਬਹੁਤ ਜ਼ੁਲਮ ਹੁੰਦੇ ਰਹੇ, ਧਰਮ ਦੇ ਨਾਂ ਥੱਲੇ ਵੀ, ਸਮਾਜਿਕ ਤੌਰ ਤੇ ਵੀ ਅਨਐਕਸੈਪਟੇਬਲ ਪਾਰਟ ਮੰਨਿਆ ਜਾਂਦਾ ਰਿਹਾ ਔਰ ਹੌਲੀ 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 ਜਿਹੜੀ ਸਮਾਜ ਨੇ ਇਹਨਾਂ ਨੂੰ ਐਕਸੈਪਟ ਕੀਤਾ ਹੈ।
ਜੀ ਜੀ ਜੀ
ਹਾਲਾਂਕਿ ਗੇ ਮੈਰਿਜਸ ਕਾਨੂੰਨੀ ਤੌਰ ਤੇ ਮਾਨਤਾ ਪ੍ਰਾਪਤ ਨਹੀਂ ਨੇ, ਕੁਝ ਸਟੇਟਾਂ ਨੇ ਮਾਨਤਾ ਦਿੱਤੀ ਹੈ ਕਿ ਸੁਪਰੀਮ ਕੋਰਟ 'ਚ ਹੈ, ਪਰ ਕੈਨੇਡਾ ਦੇ ਵਿੱਚ ਇਹਨਾਂ ਨੂੰ ਕਾਨੂੰਨੀ ਮਾਨਤਾ ਹੈ, ਡੈਨਮਾਰਕ 'ਚ ਹੈ, ਹੋਰ ਵੀ ਬਹੁਤ ਸਾਰੇ ਮੁਲਕ ਜਿਹੜੇ ਨੇ ਉਸ ਲਾਈਨ ਦੇ ਉੱਤੇ ਆਏ ਨੇ। ਸੋ ਇਹ ਆਲਰੇਡੀ ਇਹ ਜਿਹੜਾ ਵਰਗ ਹੈ ਜਿਹੜਾ ਕਿ ਸੈਕਸ਼ੂਅਲ ਓਰੀਐਂਟੇਸ਼ਨ ਕਰਕੇ ਸਮਾਜ ਦੇ ਵਿੱਚ ਨਫ਼ਰਤ ਦਾ ਪਾਤਰ ਬਣਦਾ ਰਿਹਾ ਹੈ ਔਰ ਇਸ ਮਹੀਨੇ ਜਦੋਂ ਕਿ ਜਿਵੇਂ ਸੈਨ ਫਰਾਂਸਿਸਕੋ ਜਿਹੜੀ ਉਹਨਾਂ ਦੀ ਪੈਰੇਡ ਹੁੰਦੀ ਹੈ, ਉਹਦੇ 'ਚ 1 ਲੱਖ ਤੋਂ ਜ਼ਿਆਦਾ ਪਾਰਟਿਸਪੈਂਟਸ ਹੁੰਦੇ ਨੇ ਹਰ ਸਾਲ। ਸੋ ਇਸ ਗੱਲ ਦੇ ਮੱਦੇਨਜ਼ਰ ਕਿ ਵੀ ਇਹ ਕਈ ਵਾਰੀ ਜਿਵੇਂ ਇੱਕ ਟਰਮ ਯੂਜ਼ ਹੁੰਦੀ ਹੈ ਕਾਪੀ ਕੈਟ ਕ੍ਰਾਈਮ, ਕਿ ਇੱਕ ਭਾਵੇਂ ਜਿਹਨੇ ਕੀਤਾ ਉਹਦੇ ਮਨ 'ਚ ਕੀ ਸੀ।
ਜੀ
ਹਾਲਾਂ ਇਸ ਮਤੀਨ ਦੇ ਪਿਓ ਨੇ ਕਿਹਾ ਕਿ ਜੀ ਇਹ ਜਦੋਂ ਪਿੱਛੇ ਮਿਆਮੀ ਗਿਆ ਸੀ ਜਾਂ ਪਤਾ ਨਹੀਂ ਕਿੱਥੇ, ਉੱਥੇ ਉਹਨੇ ਦੇਖਿਆ ਕੋਈ ਗੇ ਕਪਲ ਜਿਹੜਾ ਉਹ ਇੱਕ ਦੂਜੇ ਨੂੰ ਚੁੰਮ ਰਿਹਾ ਸੀ, ਸ਼ਾਇਦ ਉਹਦੇ ਕਰਕੇ ਹੀ ਹਿੱਟ। ਪਰ ਮੈਂ ਸਮਝਦਾ ਵੀ ਇਹ ਜਦੋਂ ਉਹ ਖੁਦ ਇਸਲਾਮਿਕ ਸਟੇਟ ਦਾ ਹੋਣ ਦਾ ਦਾਅਵਾ ਕਰਕੇ ਕਾਲ ਕਰਕੇ ਕਹਿੰਦਾ, ਔਰ ਅੱਗੋਂ ਉਹਨੇ ਕੀ ਕਿਹਾ ਇਨਵੈਸਟੀਗੇਸ਼ਨ ਹੀ ਚੋਂ ਪਤਾ ਲੱਗੇਗਾ ਕੀ ਹੈ। ਲੇਕਿਨ ਜਿਵੇਂ ਇਸਲਾਮਿਕ ਸਟੇਟ ਨੇ ਵੀ ਓਨ ਕੀਤਾ ਹੈ, ਉਹਨੂੰ ਹੀਰੋ ਬਣਾਇਆ, ਮੈਂ ਸਮਝਦਾ ਵੀ ਇਹ ਬੜਾ ਜ਼ਰੂਰੀ ਹੈ ਸਾਡੇ ਲਈ ਵੀ। ਇਸ ਦੇ ਆਫਟਰ ਇਫੈਕਟ ਹਮੇਸ਼ਾ ਹੀ ਮਾਈਨੋਰਿਟੀ ਕਮਿਊਨਿਟੀ ਹੋਣ ਦੇ ਨਾਤੇ ਜਦੋਂ ਵੀ ਕੋਈ ਇਸ ਕਿਸਮ ਦਾ ਹੁੰਦਾ ਹੈ, ਹੇਟ ਕ੍ਰਾਈਮ ਵੱਧਦੇ ਨੇ। ਸੋ ਇਹ ਵੀ ਇੱਕ ਜਿਹੜਾ ਬੇਸ਼ੱਕ ਹੀ ਘਟਨਾ ਕੱਲ੍ਹ ਅਰਲੀ ਆਵਰਸ ਹੋਈ, ਪਰ ਕੱਲ੍ਹ ਦਾ ਜਿਹੜਾ ਫੰਕਸ਼ਨ ਸੀ ਜਿਹਦੇ 'ਚ ਮੇਅਰ ਬਿਲ ਡੀ ਬਲੈਸੀਓ ਨੇ ਜਿਹੜਾ ਪਾਰਟਿਸਿਪੇਟ ਕੀਤਾ, ਮੈਂ ਦਾਦ ਦਿੰਦਾ।
ਜੀ
ਮੈਂ ਸਮਝਦਾ ਵੀ ਇਹ ਲੀਡਰਸ਼ਿਪ ਹੁੰਦੀ ਹੈ। ਅਦਰਵਾਈਜ਼ ਇਸ ਕਿਸਮ ਦੀ ਘਟਨਾ ਜਿਹੜੀ ਇਸਲਾਮ ਦੇ ਖਾਤੇ 'ਚ ਪਾ ਰਹੇ ਹੋਣ ਡੋਨਲਡ ਟਰੰਪ ਤੋਂ ਲੈ ਕੇ ਇਸ ਕਿਸਮ ਦੀ ਸੋਚ ਵਾਲੇ, ਬੇਸ਼ੱਕ ਨਿਊਯਾਰਕ ਦੇ ਮੇਅਰ ਨੇ ਪਹਿਲਾਂ ਕਮਿਟ ਕੀਤਾ ਵੀ ਹੋਏ, ਲੇਕਿਨ ਇੱਦਾਂ ਦੇ ਵੇਲੇ ਉਹ ਡਿਸਟੈਂਸ ਕਰ ਲੈਂਦੇ ਨੇ ਕਿ ਵੀ ਨਹੀਂ ਇਹ ਪੋਲੀਟੀਕਲੀ। ਪਰ ਮੇਅਰ ਉੱਥੇ ਆਇਆ ਵੀ, ਔਰ ਮੇਅਰ ਨੇ ਬੜੇ ਮੈਂ ਸਮਝਦਾ ਵੀ ਬਹੁਤ ਥੋੜ੍ਹੇ ਲੋਕ ਨੇ ਜਿਨ੍ਹਾਂ ਨੂੰ ਮੈਂ ਸਮਝਦਾ ਕਿ ਵੀ ਜਿਵੇਂ ਨਿਊਯਾਰਕ ਦਾ ਮੇਅਰ ਗਿਲਾਨੀ ਸੀ ਜਦੋਂ 9/11 ਹੋਇਆ, ਮੈਂ ਉਹਨੂੰ ਹਮੇਸ਼ਾ ਜਿਹੜਾ ਇੱਕ ਪ੍ਰੈਜ਼ੀਡੈਂਟ ਮੈਟੀਰੀਅਲ ਸਮਝ।
ਜੀ
ਵੱਖਰੀ ਗੱਲ ਹੈ ਉਹਦੀਆਂ ਆਪਣੀਆਂ ਫੈਮਿਲੀ ਪ੍ਰੋਬਲਮ ਸੀ, ਕੈਂਸਰ ਡਿਟੈਕਟ ਹੋਇਆ, ਉਹ ਰਿਪਬਲਿਕਨ ਨਹੀਂ ਆਇਆ ਨੋਮੀਨੀ, ਲੇਕਿਨ ਕ੍ਰਾਈਸਿਸ ਦੇ ਵਿੱਚ ਜਿਹੜਾ ਖਲੋਂਦਾ। ਔਰ 9/11 ਵੇਲੇ ਜਦੋਂ ਕਿ ਉਸ ਵੇਲੇ ਦੇ ਪ੍ਰੈਜ਼ੀਡੈਂਟ ਬੁਸ਼ ਜਾਂ ਦੂਜੇ ਉਹ ਤਾਂ ਸੇਫਟੀ ਨਾਲ ਕੋਈ ਬੰਕਰ 'ਚ ਚਲੇ ਗਏ, ਉਹ ਜਿਹੜਾ ਆਪਣਾ ਪੂਰੇ ਜਿਹੜਾ ਨਿਕਲ ਕੇ ਬਾਹਰ ਉਹ ਕਮਾਂਡ ਕਰ ਰਿਹਾ ਸੀ ਆ ਕੇ, ਔਰ ਉਹਨੇ ਉਦੋਂ ਯਕੀਨੀ ਬਣਾਇਆ ਸੀ ਸ਼ਾਮ ਤੱਕ ਸਾਰੀਆਂ ਨਿਊਯਾਰਕ ਦੀਆਂ ਮਸੀਤਾਂ ਦੇ ਬਾਹਰ ਪੁਲਿਸ ਦੀਆਂ ਗੱਡੀਆਂ ਖੜੀਆਂ ਸੀ ਕਿ ਕੋਈ ਰੀਟੈਲੀਏਸ਼ਨ ਨਾ ਹੋਵੇ। ਸੋ ਇਹ ਗਿਲਾਨੀ ਦਾ ਜਦੋਂ ਕਈ ਵਾਰ ਕ੍ਰਾਈਸਿਸ ਦਾ ਆਵਰ ਹੁੰਦਾ ਹੈ ਉਦੋਂ ਲੀਡਰਸ਼ਿਪ ਦੇ ਕੋਲ ਹੁੰਦਾ ਹੈ ਕਿ ਉਹ ਬੈਸਟ ਆਵਰ ਉਸ ਲੀਡਰਸ਼ਿਪ ਦਾ ਹੁੰਦਾ। ਔਰ ਮੈਂ ਮੇਅਰ ਬਲੈਸੀਓ ਦੇ ਕੱਲ੍ਹ ਉੱਥੇ ਆਉਣ ਔਰ ਉੱਥੇ ਆ ਕੇ ਉਹਨੇ ਜਿਵੇਂ ਤਕਰੀਰ ਕੀਤੀ, ਉਹ ਉਹਦਾ ਇੱਕ ਇੱਕ ਸ਼ਬਦ ਜਿਹੜਾ ਉਹ ਟਰੂ ਅਮਰੀਕਨ ਸਪਿਰਿਟ ਸੀ। ਇੱਕ ਪਾਸੇ ਡੋਨਲਡ ਟਰੰਪ ਵਰਗੇ ਅਗਲੀ ਅਮਰੀਕਨ ਨੇ ਜਿਹੜੇ ਇਸ ਮੌਕੇ ਦਾ ਫਾਇਦਾ ਉਠਾ ਕੇ ਕੋਲੋਂ ਹੀ ਕਿ ਜੀ ਉਹਨੇ ਮਾਰਨ ਤੋਂ ਪਹਿਲਾਂ ਅੱਲਾਹੂ ਅਕਬਰ ਕਿਹਾ, ਬਈ ਤੇਰੇ ਕੰਨਾਂ 'ਚ ਸੁਣਿਆ ਸੀ ਆ ਕੇ ਤੇਰੇ ਕੰਨਾਂ 'ਚ ਜਿਹੜਾ ਉਹ, ਲੇਕਿਨ ਇਹ ਨਫ਼ਰਤ ਫੈਲਾਣੀ।
ਜੀ
ਔਰ ਮੈਨੂੰ ਯਾਦ ਹੈ ਮਾਊਂਟ ਬੈਟਨ, ਉਹਦਾ ਅਕਸਰ ਜ਼ਿਕਰ ਹੁੰਦਾ ਹੈ, ਹਾਲਾਂਕਿ ਉਹਦੀਆਂ ਕਮਜ਼ੋਰ ਗੱਲਾਂ ਵੀ ਨੇ, ਲੇਕਿਨ ਜਿੱਦਣ 30 ਜਨਵਰੀ 1948 ਨੂੰ ਗਾਂਧੀ ਨੂੰ ਮਾਰਿਆ ਨੱਥੂ ਰਾਮ ਗੋਡਸੇ ਨੇ, ਹਾਲਾਂ ਬਾਅਦ 'ਚ ਪਤਾ ਲੱਗਾ ਵੀ RSS ਦਾ ਸੀ ਨੱਥੂ ਰਾਮ ਗੋਡਸੇ ਔਰ ਦੂਸਰਾ, ਪਰ ਇਮੀਡੀਏਟਲੀ ਹੁਣ ਇਹ ਸੀ ਵੀ ਕਿਉਂਕਿ ਨਫ਼ਰਤ ਹਿੰਦੂਆਂ ਮੁਸਲਮਾਨਾਂ ਦੀ ਇੰਨੀ ਕੁ ਸੀ, ਇਹ ਅਜ਼ਿਊਮ ਹੁੰਦਾ ਸੀ ਕਿ ਕਿਸੇ ਮੁਸਲਮਾਨ ਨੇ ਮਾਰਿਆ ਹੋਵੇਗਾ।
ਜੀ
ਹੁਣ ਮਾਊਂਟ ਬੈਟਨ ਪਹਿਲਾ ਸੀ ਜਿਹਨੂੰ ਮੀਡੀਆ ਨੇ ਪੁੱਛਿਆ ਕਿ ਵੀ ਕਿਹਨੇ ਮਾਰਿਆ? ਤਾਂ ਉਹਨੂੰ ਅਜੇ ਕੋਈ ਇਨਫੋਰਮੇਸ਼ਨ ਨਹੀਂ ਸੀ, ਪਰ ਉਹਨੇ ਇਹ ਦੇਖਦੇ ਆ ਕਿ ਵੀ ਜੇ ਅਨਸਰਟਨਟੀ ਰਹੀ ਵੀ ਕਿਹਨੇ ਹੈ ਤੇ ਪਤਾ ਨਹੀਂ ਕਿੰਨੇ ਹਜ਼ਾਰ ਮੁਸਲਮਾਨ ਮਾਰੇ ਜਾਣਗੇ, ਦੰਗੇ ਕਰਾ ਦੇਣਗੇ।
ਜੀ
ਉਹਨੇ ਕਿਹਾ ਜੀ ਕਿ the killer is not a Muslim. ਹੁਣ ਉਦੋਂ ਮਾਊਂਟ ਬੈਟਨ ਨੂੰ ਕੋਈ ਪਤਾ ਨਹੀਂ ਸੀ ਕਿ ਵੀ ਉਹ ਕੌਣ ਹੈ, ਲੇਕਿਨ ਇਸ ਗੱਲ ਨੂੰ ਹਮੇਸ਼ਾ ਹੀ ਇਸ ਦੀ ਤਾਰੀਫ ਕੀਤੀ ਜਾਂਦੀ ਹੈ ਕਿ ਮਾਊਂਟ ਬੈਟਨ ਨੇ ਇੱਕ ਫਿਕਰੇ ਦੇ ਨਾਲ ਜਿਹੜਾ ਹਜ਼ਾਰਾਂ ਜ਼ਿੰਦਗੀਆਂ ਸੇਵ ਕੀਤੀਆਂ। ਹਾਲਾਂ ਬਾਅਦ 'ਚ ਕੁਦਰਤੀ ਉਹ ਮੁਸਲਮਾਨ ਨਹੀਂ ਸੀ, RSS ਦਾ ਐਕਟਿਵਿਸਟ ਸੀ।
ਜੀ
ਸੋ ਮੈਂ ਸਮਝਦਾ ਵੀ ਕੱਲ ਜਦੋਂ ਬਲੈਸੀਓ ਨੇ ਗ੍ਰੇਟ ਅਮਰੀਕਾ ਦੀ ਗੱਲ ਕੀਤੀ, ਉਹਨੇ ਡੋਨਲਡ ਟਰੰਪ ਦੀ ਹੇਟਰੇਡ ਨੂੰ ਵੀ ਕੰਡੈਮ ਕੀਤਾ, ਪਰ ਉਹਨੇ ਜਿਹੜੀ ਇੱਕ ਗੱਲ ਔਰ ਮੈਨੂੰ ਵੀ ਨਹੀਂ ਸੀ ਪਤਾ, ਉਹਨੇ ਕਿਹਾ ਕਿ ਨਿਊਯਾਰਕ ਦੇ ਵਿੱਚ 900 ਪੁਲਿਸ ਆਫੀਸਰ ਜਿਹੜੇ ਨੇ ਉਹ ਮੁਸਲਮ ਧਰਮ 'ਚ ਯਕੀਨ ਰੱਖਣ ਵਾਲੇ, 900 ਮੁਸਲਮ ਆਫੀਸਰਸ। ਉਹਨੇ ਕਿਹਾ ਕਿ ਵੀ they are working day and night, putting their lives on line to make New York safer.
Safe. ਜੀ
ਸੋ ਮੈਂ ਸਮਝਦਾ ਵੀ ਇਹ ਜਿਹੜਾ ਕਿਸੇ ਵੀ ਕ੍ਰਾਈਸਿਸ ਦੇ ਵਿੱਚ ਕਾਸ਼ ਸਾਡੇ ਕੋਲ, ਸਾਡੀ ਕੌਮ ਕੋਲ, punjab ਦੇ ਕੰਟੈਕਸਟ ਕੋਈ ਇਸ ਕਿਸਮ ਦੀ ਫੋਰਸਾਈਟਡ ਡਰਾਈਵਿੰਗ ਜਿਹੜੀ ਲਾਈਨ ਹੋਏ, ਔਰ ਇੱਥੇ ਮੇਅਰ ਲੈਵਲ ਦੇ ਬੰਦੇ ਜਿਹੜੇ ਨੇ ਉਹਨਾਂ ਨੂੰ ਪਤਾ ਹੈ ਵੀ ਨਿਊਯਾਰਕ ਦੇ ਵਿੱਚ ਇਸ ਦੀਆਂ ਕੀ ਹੋ ਸਕਦਾ ਹੈ, ਰੀਟੈਲੀਏਸ਼ਨ ਹੋ ਸਕਦੀ ਹੈ, ਔਰ ਉਹਨਾਂ ਨੇ ਯਕੀਨੀ ਬਣਾਇਆ ਹੋਏਗਾ ਕਿ ਮਸੀਤਾਂ ਸਾਰੀਆਂ ਨੂੰ ਉਹਨਾਂ ਨੇ ਪ੍ਰੋਟੈਕਟਿਵ ਅੰਬ੍ਰੈਲਾ ਦਿੱਤਾ ਹੋਏਗਾ।
ਜੀ
ਸੋ ਇਸ ਫੰਕਸ਼ਨ ਦੇ ਵਿੱਚ ਜਿੱਥੇ ਸਾਡੇ ਡੈਲੀਗੇਸ਼ਨ ਦੀ ਯੂਨਾਈਟਿਡ ਸਿੱਖਸ ਦੇ ਦਾ ਮੈਂ ਇੱਕ ਜਿਹੜਾ ਉਹਨਾਂ ਦੇ ਨਾਲ ਐਜ਼ ਏ ਸਪੋਰਟਰ ਹੀ ਗਿਆ, ਉਹਦੇ 'ਚ ਜਿਵੇਂ ਉਹਨਾਂ ਨੇ ਸਟੈਂਡਿੰਗ ਓਵੇਸ਼ਨ ਦਿੱਤੀ ਸਿੱਖ ਡੈਲੀਗੇਸ਼ਨ ਨੂੰ, ਹਰ ਇੱਕ ਨੇ ਆਪਣੀ ਸਪੀਚ ਵੀ ਮੈਂਸ਼ਨ ਕੀਤਾ। ਮੇਅਰ ਨੇ ਵੀ ਜਦੋਂ ਗੱਲ ਕੀਤੀ ਤੇ ਉਹਨੇ ਯਹੂਦੀ, ਮੁਸਲਮਾਨ, ਸਿੱਖ, ਇਹਨਾਂ ਦੇ ਨਾਲ ਜਿਹੜੀ ਹੇਟ ਕ੍ਰਾਈਮ ਜਾਂ ਦੂਸਰਿਆਂ ਨੇ ਇਹਨਾਂ ਦਾ ਜ਼ਿਕਰ ਕੀਤਾ।
ਜੀ।
ਔਰ ਇਸ ਕਿਉਂਕਿ ਕੁਦਰਤੀ ਇਹ ਮਹੀਨਾ ਰਮਾਦਾਨ ਦਾ ਹੈ, ਜਿਹਨੂੰ ਅਸੀਂ ਰਮਜ਼ਾਨ ਕਹਿੰਦੇ ਹਾਂ, ਅਰਬੀ ਦੇ ਵਿੱਚ ਰਮਾਦਾਨ ਕਿਹਾ ਜਾਂਦਾ, ਇਹ ਵੀ ਚੱਲ ਰਿਹਾ। ਉਹਨਾਂ ਦਾ ਫਾਸਟ ਸੀ ਫਿਰ ਐਨ ਜਦ ਕਿਉਂਕਿ ਸ਼ਾਮ ਦਾ ਫੰਕਸ਼ਨ ਸੀ 5:30 6 ਤੋਂ 9 ਤੱਕ, ਔਰ ਉਹਨਾਂ ਨੇ ਬੜੀਆਂ ਵਧੀਆ ਮੋਰਾਕਨ ਖਜੂਰਾਂ ਹਰ ਟੇਬਲ ਦੇ ਉੱਤੇ ਰੱਖੀਆਂ ਹੋਈਆਂ ਸੀ, ਬੜਾ ਵੈਲ ਬਾਲਰੂਮ ਜਿਵੇਂ ਹੁੰਦੇ ਨੇ, ਵੈਲ ਡੈਕੋਰੇਟਿਡ, ਔਰ ਉਹਨਾਂ ਨੇ ਬਹੁਤ welcome ਕੀਤਾ, ਕਿਉਂਕਿ ਉਹ ਤਾਂ ਸਾਰੇ ਫਿਰ ਜਿਹੜੇ ਨੇ ਜਦੋਂ ਤੋੜਦੇ ਨੇ ਇਫਤਾਰ ਪਾਰਟੀ ਵਾਂਗ ਹੁੰਦਾ ਹੈ, ਮੀਟ ਈਟਰ ਨੇ, ਔਰ ਉਹਨਾਂ ਨੇ ਯਕੀਨੀ ਬਣਾਇਆ ਵੀ ਸਾਡੀ ਸਾਰੇ ਡੈਲੀਗੇਸ਼ਨ ਦੇ ਲਈ ਉਹਨਾਂ ਨੇ ਵੈਜੀਟੇਰੀਅਨ ਫੂਡ ਦਾ ਪ੍ਰਬੰਧ ਕੀਤਾ ਹੋਇਆ ਸੀ।
ਜੀ ਜੀ।
ਔਰ ਇਸ ਪ੍ਰੋਗਰਾਮ 'ਚ ਉਹਨਾਂ ਨੇ ਯੂਨਾਈਟਿਡ ਸਿੱਖਸ ਦੀ ਤਾਰੀਫ ਦੇ ਵਿੱਚ ਕਿ ਭਾਈ ਉਹਨਾਂ ਨੇ ਕਿਹਾ ਕਿ ਵੀ ਦੇਖੋ, ਹਰ ਕੋਈ ਆਪੋ ਆਪਣੇ ਮਜ਼ਹਬ ਨੂੰ ਤਾਂ ਸੇਫ ਕਰਦਾ ਹੈ, ਪਰ ਇਹ ਸਿਫਤ ਹੈ ਯੂਨਾਈਟਿਡ ਸਿੱਖਸ ਦੀ ਕਿ ਇਹ ਜਦੋਂ ਕੋਈ ਗੱਲ ਕਰਦੇ ਨੇ, ਹੇਟ ਕ੍ਰਾਈਮ ਹੁੰਦਾ ਹੈ ਇਹਨਾਂ ਦਾ, ਇਹ ਸਾਰਿਆਂ ਲਈ ਖਲੋਂਦੇ ਨੇ, ਔਰ ਇਹ ਨਹੀਂ ਕਹਿੰਦੇ ਕਿ ਵੀ ਅਸੀਂ ਮੁਸਲਮਾਨ ਨਹੀਂ। ਨਹੀਂ ਤਾਂ ਬਹੁਤ ਵਾਰੀ ਹੁੰਦਾ ਹੈ ਵੀ ਬਹੁਤ ਵਾਰੀ ਕਹਿੰਦੇ ਕਿ ਵੀ are not Muslims, ਕਿ ਜੀ ਸਾਨੂੰ ਕੁਛ ਨਾ ਕਹੋ, ਕਿ ਵੀ ਇਹਨਾਂ ਦਾ ਨਜ਼ਰੀਆ ਜਿਹੜਾ ਹੈ ਉਹ ਹਿਊਮੈਨੀਟੇਰੀਅਨ ਹੈ।
ਜੀ ਜੀ
ਔਰ ਇਸ ਜਦੋਂ ਉਹਨਾਂ ਨੇ ਆਨਰ ਕੀਤਾ, ਪਲੈਕ ਜਿਹੜੀ ਹੈ ਆਰਗੇਨਾਈਜੇਸ਼ਨ ਵੱਲੋਂ ਵੀ ਹੋਈ ਔਰ ਪ੍ਰੋਕਲੇਮੇਸ਼ਨ ਜਿਹੜੀ ਹੈ ਬੋਰੋ ਮੇਨ ਜਿਹੜੇ ਨੇ ਬਰੁਕਲਿਨ ਬੋਰੋ ਦੇ ਜਿਹੜੇ ਸ਼ਾਇਦ ਮੈਨਹਟਨ ਬੋਰੋ, ਮੈਨੂੰ ਹੁਣ ਯਾਦ ਨਹੀਂ ਹੈ, ਉਹਨਾਂ ਦੇ ਪ੍ਰੈਜ਼ੀਡੈਂਟ ਵੱਲੋਂ ਵੀ ਜਿਹੜੀ ਹੈ ਪੂਰੀ ਪ੍ਰੋਕਲੇਮੇਸ਼ਨ ਸੀ, ਯੂਨਾਈਟਿਡ ਸਿੱਖਸ ਦੀਆਂ ਸਰਵਿਸਿਜ਼ ਨੂੰ ਰੈਕਗਨਾਈਜ਼ ਕਰਦੇ।
ਜੀ।
ਔਰ ਜਸਪ੍ਰੀਤ ਕੌਰ ਜਿਹੜੀ ਅਟਰਨੀ, ਸਟਾਫ ਅਟਰਨੀ ਹੈ ਯੂਨਾਈਟਿਡ ਸਿੱਖਸ ਦੀ, ਉਸਨੇ ਗੈਦਰਿੰਗ ਨੂੰ ਐਡਰੈਸ ਵੀ ਕੀਤਾ। ਔਰ ਅੱਜ TV84 news ਦਾ ਅੱਜ ਦੇ ਲਈ ਜਿਹੜਾ ਇੰਟਰਵਿਊ ਜਸਪ੍ਰੀਤ ਕੌਰ ਦੇ ਨਾਲ ਇਸ ਵਿਸ਼ੇ ਦੇ ਉੱਤੇ ਵੀ ਔਰ ਖਾਸ ਤੌਰ ਤੇ ਓਰਲੈਂਡੋ ਦੀ ਜਿਹੜੀ ਘਟਨਾ ਹੈ ਇਸ ਦੇ ਕੀ ਆਫਟਰ ਇਫੈਕਟ ਹੋਣਗੇ, ਕੀ ਕੀ ਪ੍ਰੀਕਾਸ਼ਨਸ ਜਿਹੜੇ ਨੇ ਉਹ ਲੈਣ ਦੀ ਲੋੜ ਹੈ, ਤਾਂ ਕਿ ਕਿਉਂਕਿ ਇੱਕ ਜਦੋਂ ਮੀਡੀਆ ਬਾਰ-ਬਾਰ ਉਹ ਇਮੇਜਿਸ ਦਿਖਾ ਰਿਹਾ ਹੁੰਦਾ ਔਰ ਬਹੁਤ ਸਾਰੇ ਜਿਹੜੇ ਇਸ ਕਿਸਮ ਦੇ ਲੋਕ ਜਿਨ੍ਹਾਂ ਦਾ ਕੋਈ ਐਨਾਲਿਸਿਸ ਨਹੀਂ ਹੁੰਦਾ ਜਾਂ ਉਹਨਾਂ ਨੂੰ ਨਹੀਂ ਹੁੰਦਾ ਕਿ ਭਾਈ ਜੇ ਕੋਈ ਜਿਹੜਾ ਕਿਲਰ ਹੈ ਉਹ ਕਿਲਰ ਹੈ, ਉਹਦਾ ਕੀ ਮਜ਼ਹਬ ਹੈ, ਲੇਕਿਨ ਉਹਨਾਂ ਦੇ ਲਈ ਫਿਰ ਇੱਕ ਨਫ਼ਰਤ ਦੇ ਵਿੱਚ ਭਰ ਕੇ ਉਹ ਇਸ ਕਿਸਮ ਦਾ ਕੁਝ ਕਰ ਸਕਦੇ ਨੇ।
ਜੀ। ਜੀ।
ਸੋ ਉਹਦੇ ਲਈ ਕੀ ਕਰਨ ਦੀ ਲੋੜ ਹੈ ਇਸ ਬਾਰੇ ਵੀ ਸਾਨੂੰ ਜਿਹੜਾ ਹੈ ਪੂਰਾ ਜਾਗਰੂਕ ਹੋਣਾ ਚਾਹੀਦਾ ਹੈ ਜਾਂ ਅਵੇਅਰਨੈਸ ਹੋਣੀ ਚਾਹੀਦੀ। ਸੋ ਕੁੱਲ ਮਿਲਾ ਕੇ ਜਿਹੜੀ ਸਾਡੀਆਂ ਐਕਟੀਵਿਟੀਜ਼ ਦਾ ਦਾਇਰਾ ਕਾਰ ਇਹੀ ਰਿਹਾ। ਮੈਨੂੰ ਚੰਗਾ ਲੱਗਾ ਇਸ ਸਮਾਗਮ ਦੇ ਵਿੱਚ ਪਾਰਟਿਸਪੇਸ਼ਨ ਦੇ ਨਾਲ, ਕਿਉਂਕਿ ਮੈਂ ਸਮਝਦਾ ਵੀ ਇਹ ਸਿੱਖਾਂ ਦੀ ਆਊਟਰੀਚ ਲਾਈਨ ਵੀ ਹੈ।
ਜੀ। ਜੀ।
ਔਰ ਜਿਸ ਟੇਬਲ ਤੇ ਮੈਂ ਬੈਠਾ ਸੀ ਜਾਂ ਉਹਨਾਂ ਨੇ ਸਾਨੂੰ ਬਿਠਾਇਆ, ਉਹਦੇ 'ਚ ਨੈਕਸਟ ਜਿਹੜੀ ਲੇਡੀ ਸੀ ਜਿਹਨੇ ਬੜੇ ਰਿਸਪੈਕਟਫੁਲੀ ਸਤਿ ਸ੍ਰੀ ਅਕਾਲ ਕਿਹਾ, ਤੇ ਮੈਂ ਉਹਨਾਂ ਨੂੰ ਪੁੱਛਿਆ ਕਿ ਵੀ ਉਰਦੂ ਦੇ ਵਿੱਚ, ਕਿਉਂਕਿ ਮੈਨੂੰ ਲੱਗਿਆ ਕਿ ਮੈਂ ਕਿ ਵੀ ਤੁਸੀਂ ਪਾਕਿਸਤਾਨ ਤੋਂ, ਕਹਿੰਦੇ ਨਹੀਂ ਮੈਂ ਕਸ਼ਮੀਰ ਤੋਂ ਆਇਆ, ਆਜ਼ਾਦ ਕਸ਼ਮੀਰ ਤੋਂ, ਕੋਟਲੀ ਜਿਹੜਾ ਉਹ ਹੈ। ਔਰ ਉਹਨੇ thank you ਕੀਤਾ, ਉਹਨੇ ਕਿਹਾ ਕਿ ਜੀ ਜਦੋਂ ਸਾਡੇ ਅਰਥਕੁਏਕ ਆਇਆ ਸੀ ਕਸ਼ਮੀਰ ਦੇ ਵਿੱਚ ਔਰ ਸਿੱਖ ਜਿਹੜੇ ਨੇ ਉਹ ਸਭ ਤੋਂ ਪਹਿਲਾਂ, ਔਰ ਉਹ ਵੀ ਯੂਨਾਈਟਿਡ ਸਿੱਖਸ ਨੇ ਉੱਥੇ ਰਿਲੀਫ ਆਪਰੇਸ਼ਨ, ਉੱਥੇ ਲੰਗਰ ਔਰ ਦੂਸਰਾ ਲਾਇਆ, ਔਰ ਅਸੀਂ ਹਮੇਸ਼ਾ ਹੀ ਥੈਂਕਫੁਲ ਹਾਂ ਵੀ।
ਜੀ।
ਔਰ ਮੈਂ ਸਮਝਦਾ ਵੀ ਇਹ ਉਹ ਪਲ ਹੁੰਦੇ ਨੇ ਜਿਹਦੇ 'ਚ ਬੇਸ਼ੱਕ ਅਸੀਂ ਬਹੁਤ ਵਾਰ ਇੱਥੇ ਬੈਠ ਕੇ ਵੀ ਆਪਣੇ ਕੌਮ ਦੀਆਂ ਖਾਮੀਆਂ ਦੀ ਗੱਲ ਕਰਦੇ ਹਾਂ, punjab ਦੀ ਤਸਵੀਰ ਜਿਹੜੀ ਇੰਨੀ ਗਲੂਮੀ ਹੈ, ਸੈਡ ਹੈ, ਲੇਕਿਨ ਜਦੋਂ ਤੁਹਾਨੂੰ ਇਸ ਕਿਸਮ ਦੇ ਪਲ ਮਿਲਦੇ ਨੇ ਫਿਰ ਲੱਗਦਾ ਹੈ ਵੀ ਨਹੀਂ, ਇੱਕ ਪਾਸੇ ਕਮਜ਼ੋਰੀ ਵੀ ਹੋਏ ਪਰ ਗੁਰੂ ਦੀ ਕਲਾ ਕਿਤੇ ਨਾ ਕਿਤੇ ਵਾਪਰਦੀ ਹੈ ਔਰ ਕਿਤੇ ਨਾ ਕਿਤੇ ਇਹ ਜਿਹੜਾ ਪ੍ਰਾਈਡ ਹੈ ਉਹ ਸਾਨੂੰ ਗੁਰੂ ਦਿੰਦਾ ਹੈ ਇਹ। ਔਰ ਇਸ ਚੋਂ ਜਿਹੜਾ ਸਰਬੱਤ ਦੇ ਭਲੇ ਦੀ ਗੱਲ ਹੈ ਔਰ ਦੂਸਰਿਆਂ ਦੇ ਕੰਮ ਆਉਣ ਦੀ ਭਾਵਨਾ ਹੈ, ਭੁੱਖੇ ਨੂੰ ਖਵਾਉਣਾ ਹੈ, ਕ੍ਰਾਈਸਿਸ ਦੇ ਵਿੱਚ ਅੱਗੇ ਆਉਣਾ ਹੈ, ਇਹ ਗੁਰੂ ਨੇ ਸਿੱਖਾਂ ਨੂੰ ਬਖਸ਼ਿਆ ਹੋਇਆ ਹੈ। ਅਸੀਂ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ, ਇਹ ਦੋ ਵੇਲੇ ਦੀ ਅਰਦਾਸ ਪੜ੍ਹਦੇ।
ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ।
ਸੋ ਕੁੱਲ ਮਿਲਾ ਕੇ ਮੈਂ ਸਮਝਦਾ ਵੀ ਜਿੱਥੇ ਕੱਲ੍ਹ ਦਾ ਇਹ ਸਮਾਗਮ ਉਹਨਾਂ ਓਰਲੈਂਡੋ ਦੇ ਜਿਹੜੇ ਬੇਗੁਨਾਹ ਮਾਰੇ ਗਏ ਉਹਨਾਂ ਦੇ ਲਈ ਇੱਕ ਟ੍ਰਿਬਿਊਟ ਵੀ ਸੀ, ਉੱਥੇ ਇਹ ਇੱਕ ਮੈਸੇਜ ਵੀ ਸੀ ਔਰ ਖਾਸ ਤੌਰ ਤੇ ਜਿਹੜੀ ਜੂਇਸ਼ ਆਰਗੇਨਾਈਜੇਸ਼ਨ we, Jews for Racial and Economic Justice, ਉਹਨਾਂ ਦੇ ਵੀ ਜਿਹੜੇ ਸਪੀਕਰ ਆਏ, ਉਹਨਾਂ ਨੇ ਵੀ ਕਿਹਾ ਕਿ ਭਾਈ ਨਹੀਂ, ਅਸੀਂ ਟੁਗੇਦਰ ਹੈ। ਔਰ ਮੈਂ ਬਾਅਦ ਦੇ ਵਿੱਚ ਕੁਝ ਬੰਗਲਾਦੇਸ਼ੀ ਜਾਂ ਦੂਸਰੇ ਮਿਲ ਰਹੇ ਸੀ ਆ ਕੇ, ਔਰ ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਜੀ ਦੇਖੋ, ਇਹ ਸ਼ਾਇਦ ਬੈਂਜਾਮਿਨ ਫਰੈਂਕਲਿਨ ਦੀ ਜਾਂ ਰੂਜ਼ਵੈਲਟ ਦੀ ਸਟੇਟਮੈਂਟ ਹੈ, ਪਰ ਇਹ ਵਰਡ ਬੜੇ ਇਹਦੇ ਪ੍ਰਭਾਵਸ਼ਾਲੀ ਨੇ ਕਿ we all should hang together, otherwise we will hang separately। ਕਿ ਸਾਨੂੰ ਇਹ ਅੰਗਰੇਜ਼ੀ ਦੀਆਂ ਐਕਸਪ੍ਰੈਸ਼ਨਸ ਨੇ ਵੀ ਹੁਣ ਜਿਹੜੀਆਂ ਅਸੀਂ ਘੱਟ ਗਿਣਤੀਆਂ ਜਾਂ ਜਿਹੜੇ ਗਰੁੱਪਸ ਨੂੰ ਖਾਸ ਤੌਰ ਤੇ ਹੇਟ ਕ੍ਰਾਈਮ ਔਰ ਜੋ ਡੋਨਲਡ ਟਰੰਪ ਦੇ ਥੱਲੇ ਜਿਸ ਕਿਸਮ ਦਾ ਮਾਹੌਲ ਬਣਿਆ ਹੋਇਆ ਹੈ, ਸਾਨੂੰ ਸਾਰਿਆਂ ਨੂੰ ਸਿਰ ਜੋੜ ਕੇ ਗੱਲ ਨੂੰ ਅੱਗੇ ਤੋਰਨ ਦੀ ਲੋੜ ਹੈ, ਅਦਰਵਾਈਜ਼ ਫਿਰ ਕੱਲੇ ਕੱਲੇ ਮਾਰ ਖਾਣ ਵਾਲੀ ਗੱਲ ਹੈ।
ਜੀ।
ਸੋ ਇਹ ਸਾਡੀ, ਸੋ ਇਸ ਲਈ ਅਸੀਂ ਮਾਫੀ ਵੀ ਚਾਹੁੰਦੇ ਹਾਂ। ਹੁਣ ਅਸੀਂ ਕੋਸ਼ਿਸ਼ ਕਰਾਂਗੇ ਕਿ ਆਉਣ ਵਾਲੇ ਦਿਨਾਂ 'ਚ ਪ੍ਰੋਪਰਲੀ ਅਸੀਂ ਸਾਰੇ ਪ੍ਰੋਗਰਾਮ ਕਰੀਏ।
ਪ੍ਰੋਪਰ ਜੀ ਡਾਕਟਰ ਸਾਹਿਬ, ਤੁਹਾਡਾ ਬਹੁਤ ਬਹੁਤ ਸ਼ੁਕਰੀਆ। ਇਸ ਨਾਲ ਲੈਂਦੇ ਹਾਂ ਬ੍ਰੇਕ। ਵਿਊਅਰਸ, ਵਿਚਾਰਾਂ ਦਾ ਸਿਲਸਿਲਾ ਇਸ ਤਰ੍ਹਾਂ ਚੱਲਦਾ ਰਹੇਗਾ। ਮਿਲਦੇ ਹਾਂ ਛੋਟੇ ਵਕਫੇ ਤੋਂ ਬਾਅਦ।